Good morning student. ਬੇਟਾ ਜੀ, ਅੱਜ ਅਸੀਂ ਕਰਾਂਗੇ ਲੇਖ ਚਾਰ, ਪੰਜਾਬ ਦੀਆਂ ਲੋਕ ਖੇਡਾਂ। ਬੇਟਾ, ਪੜ੍ਹਨਾ ਸਟਾਰਟ ਕਰਦੇ ਹਾਂ। ਪੰਜਾਬ ਦੀਆਂ ਲੋਕ ਖੇਡਾਂ ਲੇਖ ਸੁਖਦੇਵ ਮਾਧਪੁਰੀ ਦੀ ਰਚਨਾ ਹੈ, ਜਿਸ ਵਿੱਚ ਉਹਨਾਂ ਨੇ ਪੰਜਾਬ ਦੀਆਂ ਲੋਕ ਖੇਡਾਂ ਦਾ ਵਰਣਨ ਕਰਦੇ ਹੋਏ ਕਿਹਾ ਹੈ ਕਿ ਲੋਕ ਖੇਡਾਂ ਪੰਜਾਬੀ ਲੋਕ ਜੀਵਨ ਦਾ ਇੱਕ ਅਨਿੱਖੜਵਾਂ ਅੰਗ ਹਨ। ਅਨਿੱਖੜਵਾਂ, ਜਿਸ ਚੀਜ਼ ਨੂੰ ਆਪਣੇ ਤੋਂ ਅਲੱਗ ਨਾ ਕੀਤਾ ਜਾਵੇ, ਉਹਨੂੰ ਕਹਿੰਦੇ ਨੇ ਅਨਿੱਖੜਵਾਂ, ਠੀਕ ਹੈ। ਅਤੇ ਇਹ ਹਮੇਸ਼ਾ ਪੇਂਡੂ ਲੋਕਾਂ ਦੇ ਮਨੋਰੰਜਨ ਦਾ ਮੁੱਖ ਸਾਧਨ ਰਹੀਆਂ ਹਨ। ਹੁਣ ਇੱਥੇ ਪੇਂਡੂ ਲੋਕਾਂ ਦੀ ਗੱਲ ਕਿਉਂ ਕੀਤੀ ਹੈ? ਕਿਉਂਕਿ ਉਹਨਾਂ ਦੇ ਵਿੱਚ ਹਜੇ ਵੀ ਪਿਓਰਿਟੀ ਹੈਗੀ ਹੈ, ਠੀਕ ਹੈ, ਬਣਾਵਟੀਪਨ ਨਹੀਂ ਹੈਗਾ। ਅਤੇ ਇਹੋ ਜਿਹੀਆਂ ਜਿਹੜੀਆਂ ਲੋਕ ਖੇਡਾਂ ਨੇ, ਆਪਣਾ ਪੰਜਾਬੀ ਕਲਚਰ ਜੇ ਵੇਖਣਾ ਹੋਵੇ ਤਾਂ ਸ਼ਹਿਰਾਂ ਦੇ ਬਜਾਏ ਪਿੰਡਾਂ ਵਿੱਚ ਵੇਖਿਆ ਜਾ ਸਕਦਾ ਹੈ, ਠੀਕ ਹੈ ਬੇਟਾ। ਕਹਿੰਦੇ ਕਿ ਖੇਡ ਕਿਰਿਆਵਾਂ ਬੱਚੇ ਦੇ ਜਨਮ ਨਾਲ ਹੀ ਆਰੰਭ ਹੋ ਜਾਂਦੀਆਂ ਹਨ ਅਤੇ ਇਹ ਬੱਚੇ ਦੇ ਸਰੀਰਕ, ਮਾਨਸਿਕ ਅਤੇ ਭੌਤਿਕ ਵਿਕਾਸ ਦੀ ਸੂਚਕ ਹਨ। ਕਹਿਣ ਦਾ ਮਤਲਬ ਹੈ ਕਿ ਖੇਡਾਂ ਖੇਡਣ ਨਾਲ ਨਾ ਕੇਵਲ ਸਰੀਰਕ ਸਾਨੂੰ ਬਲ ਮਿਲਦਾ ਹੈ, ਬਲਕਿ ਸਾਡਾ ਜਿਹੜਾ ਭੌਤਿਕ ਅਤੇ ਸਮਾ ਮਾਨਸਿਕ ਵਿਕਾਸ ਵੀ ਹੁੰਦਾ ਹੈ, ਠੀਕ ਹੈ। ਖੇਡ ਗੀਤਾਂ, ਕਾਰਜਵਿਧੀ ਅਤੇ ਸਮਾਜ ਤੋਂ ਪਛਾਣੀਆਂ ਜਾਣ ਵਾਲੀਆਂ ਖੇਡਾਂ ਨੂੰ ਲੋਕ ਖੇਡਾਂ ਕਿਹਾ ਜਾਂਦਾ ਹੈ, ਕਿਉਂਕਿ ਇਹਨਾਂ ਦਾ ਸੰਚਾਰ ਪੁਸ਼ਤ ਦਰ ਪੁਸ਼ਤ ਹੁੰਦਾ ਹੋਇਆ ਸਾਡੇ ਤੱਕ ਪੁੱਜਦਾ ਹੈ। ਪੁਸ਼ਤ ਦਰ ਪੁਸ਼ਤ ਮਤਲਬ ਪੀੜ੍ਹੀਆਂ ਤੋਂ ਪੀੜ੍ਹੀਆਂ। ਜਿਸ ਤਰ੍ਹਾਂ ਸਾਡੇ ਵੱਡ ਵਡੇਰੇ ਨੇ, ਉਹ ਪਹਿਲਾਂ ਕਿਹੜੀਆਂ ਗੇਮਾਂ ਖੇਡਦੇ ਹੁੰਦੇ ਸੀ, ਕਿਹੜੇ ਖੇਡ ਖੇਡੇ ਜਾਂਦੇ ਹੁੰਦੇ ਸੀ, ਉਹ ਕਿਹੜੇ ਖੇਡ ਖੇਡਦੇ ਹੁੰਦੇ ਸੀ, ਉਹ ਸਾਰੇ ਅੱਗੇ ਉਹਨਾਂ ਦੇ ਸਾਡੇ ਮੰਮੀ ਪਾਪਾ ਨੂੰ ਪਤਾ ਲੱਗਾ, ਫਿਰ ਮੰਮੀ ਪਾਪਾ ਤੋਂ ਸਾਨੂੰ ਪਤਾ ਲੱਗਾ, ਫਿਰ ਸਾਡੇ ਤੋਂ ਸਾਡੇ ਬੱਚਿਆਂ ਨੂੰ ਪਤਾ ਲੱਗਾ। ਇਸ ਤਰ੍ਹਾਂ ਇਹ ਜਿਹੜੀ ਖੇਡਾਂ ਨੇ ਪੁਸ਼ਤ ਦਰ ਪੁਸ਼ਤ ਚੱਲਦੀਆਂ ਰਹਿੰਦੀਆਂ ਨੇ, ਠੀਕ ਹੈ। ਲੋਕ ਖੇਡਾਂ ਦਾ ਖਾਸ ਗੁਣ ਇਹ ਹੈ ਕਿ ਇਹਨਾਂ ਲਈ ਕੋਈ ਸਖਤ ਨਿਯਮ ਨਹੀਂ ਹੁੰਦਾ ਅਤੇ ਨਾ ਹੀ ਕੋਈ ਸਮਾਂ ਨਿਸ਼ਚਿਤ ਕੀਤਾ ਜਾਂਦਾ ਹੈ। ਇਹ ਖੇਡਾਂ ਦੁਪਹਿਰ ਸਮੇਂ, ਚਾਨਣੀਆਂ ਰਾਤਾਂ ਵਿੱਚ, ਖੁੱਲ੍ਹੇ ਵਿਹੜਿਆਂ ਵਿੱਚ, ਗਲੀਆਂ ਵਿੱਚ ਦੀਆਂ ਬੋਹੜਾਂ ਦੀਆਂ ਛਾਵਾਂ ਅਤੇ ਇਵੇਂ ਹੀ ਮੋਕਲੀ ਥਾਂ 'ਤੇ ਖੇਡੀਆਂ ਜਾਂਦੀਆਂ ਹਨ, ਠੀਕ ਹੈ। ਬੱਚੇ ਆਪਣਾ ਖੇਡ ਆਰੰਭ ਕਰਨ ਤੋਂ ਪਹਿਲਾਂ ਪੁੱਗਦੇ ਹਨ। ਉਹ ਇੱਕ ਦਾਇਰੇ ਵਿੱਚ ਖੜ੍ਹੇ ਹੋ ਜਾਂਦੇ ਹਨ। ਇੱਕ ਜਣਾ ਇਕੱਲੇ ਇਕੱਲੇ ਨੂੰ ਹੱਥ ਲਾ ਕੇ ਛੰਦ ਬੋਲਦਾ ਹੈ। ਗੁੜ ਖਾਵਾਂ, ਵੇਲ ਵਧਾਵਾਂ, ਮੂਲੀ ਪੱਤਰਾ, ਪੱਤੜੇ ਵਾਲੇ ਘੋੜੇ ਆਏ, ਹੱਥ ਕੁੜਾਹੀ ਪੈਰ ਕੁੜਾਹੀ, ਨਿਕਲ ਬਾਲਿਆ ਤੇਰੀ ਵਾਰੀ। ਆਖਰੀ ਸ਼ਬਦ ਬੋਲਣ ਸਮੇਂ ਜਿਸ ਬੱਚੇ ਨੂੰ ਹੱਥ ਲੱਗਦਾ ਹੈ, ਉਹ ਪੁੱਗ ਜਾਂਦਾ ਹੈ, ਠੀਕ ਹੈ। ਇਸ ਤਰ੍ਹਾਂ ਪੁੱਗਣਾ ਮਤਲਬ ਕਿ ਕਿਹਦੀ ਟਰਨ ਆਉਣੀ ਹੈ, ਇਹ ਚੀਜ਼ ਨੂੰ ਪੁੱਗਣਾ ਕਹਿੰਦੇ ਨੇ, ਠੀਕ ਹੈ। ਇਸ ਤਰ੍ਹਾਂ ਹੋਰਨਾਂ ਨੂੰ ਪੁਗਾਉਣ ਲਈ ਇਹ ਛੰਦ ਵਾਰ-ਵਾਰ ਬੋਲਿਆ ਜਾਂਦਾ ਹੈ। ਟੋਲੀਆਂ ਬਣਾ ਕੇ ਖੇਡੀਆਂ ਜਾਣ ਵਾਲੀਆਂ ਲੋਕ ਖੇਡਾਂ ਵਿੱਚ ਕਬੱਡੀ, ਰੱਸਾਕੱਸੀ, ਸ਼ੱਕਰ ਭਿੱਜੀ, ਲੂਣ ਮਿਆਣੀ, ਕੂਕਾ ਕਾਂਗੜੇ ਅਤੇ ਟਿੱਬਲਾ ਟਿੱਬਲੀ ਆਦਿ ਹਨ। ਟੋਲੀਆਂ ਬਣਾਉਣ ਸਮੇਂ ਆੜੀ ਮੱਲਣ ਦਾ ਨਿਯਮ ਅਪਣਾਇਆ ਜਾਂਦਾ ਹੈ। ਖੇਡ ਵਿੱਚ ਇੱਛਾ ਰੱਖਣ ਦੇ ਚਾਹਵਾਨ ਬੱਚੇ ਇੱਕ ਥਾਂ 'ਤੇ ਇਕੱਠੇ ਹੋ ਜਾਂਦੇ ਹਨ। ਉਹਨਾਂ ਵਿੱਚ ਦੋ ਜਣੇ ਇੱਕ ਇੱਕ ਟੋਲੀ ਦਾ ਮੁਖੀ ਬਣ ਜਾਂਦਾ ਹੈ। ਉਹਨਾਂ ਦੇ ਵਿੱਚ ਜਿਹੜੇ ਦੋ ਬੱਚੇ ਹੁੰਦੇ ਨੇ, ਉਹ ਆਪਣਾ ਨਾਂ ਇੱਕ ਸੋਨਾ ਰੱਖ ਲੈਂਦਾ ਅਤੇ ਇੱਕ ਚਾਂਦੀ ਰੱਖ ਲੈਂਦੇ ਨੇ, ਜਿਹੜਾ ਕਿ ਉਹਨਾਂ ਦਾ ਕਲਪਨਿਕ ਨਾਂ ਹੁੰਦਾ। ਫਿਰ ਉਹ ਗਲਵੱਕੜੀ ਪਾ ਕੇ ਟੋਲੀਆਂ ਦੇ ਮੁਖੀ ਕੋਲ ਜਾਂਦੇ ਹਨ ਅਤੇ ਉਸ ਨੂੰ ਪੁੱਛਦੇ ਹਨ, ਕੋਈ ਲੈ ਲਵੋ ਸੋਨਾ, ਕੋਈ ਲੈ ਲਵੋ ਚਾਂਦੀ। ਇੱਕ ਟੋਲੀ ਦਾ ਮੁਖੀ ਸੋਨਾ ਮੰਗਦਾ ਹੈ ਤਾਂ ਸੋਨੇ ਨਾਂ ਦਾ ਬੱਚਾ ਉਸ ਦੀ ਟੋਲੀ ਵਿੱਚ ਜਾ ਬੈਠਦਾ ਹੈ ਅਤੇ ਚਾਂਦੀ ਜਿਹੜਾ ਉਹ ਦੂਜੀ ਦੀ ਟੋਲੀ ਵਿੱਚ ਚਲ ਜਾਂਦਾ ਅਤੇ ਇਸ ਤਰ੍ਹਾਂ ਜਿਹੜੇ ਸਾਰੇ ਬੱਚੇ ਚੁਣੇ ਜਾਂਦੇ ਹਨ। ਪੁੱਗਣ ਜਾਂ ਆੜੀ ਮੱਲਣ ਸਮੇਂ ਬੱਚੇ ਇਹ ਗੀਤ ਗਾਉਂਦੇ ਹਨ: ਉੱਕੜ ਦੁੱਕੜ ਭੰਬਾ ਪੋ, ਅੱਸੀ ਨੱਬੇ ਪੂਰਾ ਸੌ, ਸੌ ਗਨਾਟਾ ਤਿੱਤਰ ਮੋਟਾ, ਚੱਲ ਮਦਾਰੀ ਪੈਸਾ ਖੋਟਾ, ਖੋਟੇ ਦੀ ਖਟਿਆਈ, ਬੇਬੇ ਦੌੜੀ ਦੌੜੀ ਆਈ। ਖੇਡਣ ਸਮੇਂ ਜੇਕਰ ਬੱਚਾ ਆਪਣੀ ਦਾਈ ਜਾਂ ਵਾਰੀ ਜਾਂ ਮੀਟੀ ਨਾ ਦੇਵੇ ਤਾਂ ਇਹ ਸਮਝਿਆ ਜਾਂਦਾ ਹੈ ਕਿ ਰੱਬ ਉਸਦੇ ਸਿਰ 'ਤੇ ਭਾਰ ਚੜ੍ਹਾਵੇਗਾ। ਜੇਕਰ ਕੋਈ ਬੱਚਾ ਮੀਟੀ ਛੱਡ ਕੇ ਨੱਸ ਜਾਂਦਾ ਹੈ ਜਾਂ ਤਾਂ ਦੂਜੇ ਬੱਚੇ ਇਹ ਗੀਤ ਗਾਉਂਦੇ ਹਨ: ਸਾਡੀ ਮਿੱਤ ਦੱਬਣਾ, ਘਰ ਦੇ ਚੂਹੇ ਚੱਬਣਾ, ਇੱਕ ਚੂਹਾ ਰਹਿ ਗਿਆ, ਸਿਪਾਹੀ ਫੜ ਕੇ ਲੈ ਗਿਆ, ਸਿਪਾਹੀ ਨੇ ਮਾਰੀ ਇੱਟ, ਚਾਹੇ ਰੋ ਤੇ ਚਾਹੇ ਪਿੱਟ। ਇਸ ਤੋਂ ਇਲਾਵਾ ਮੁੰਡੇ ਕੁੜੀਆਂ ਮੁੰਡੇ ਕੁੜੀਆਂ, ਬੁੱਢੀ ਮਾਈ, ਭੰਡਾ ਭੰਡਾਰੀਆ, ਉੱਠਕ ਬੈਠਕ, ਊਚ ਨੀਚ, ਕੋਕਲਾ ਛਪਾਈ, ਦਾਈਆਂ ਦੁੱਕੜੇ, ਬਾਂਦਰ ਕਿਲਾ, ਕਿਣ ਮਿਣ, ਕਾਣੀ ਕੌਣ ਕਿਣਿਆ, ਸਮੁੰਦਰ ਤੇ ਮੱਛੀ, ਲੱਕੜ ਕਾਠੀ, ਅੰਨ੍ਹਾ ਝੋਟਾ, ਪੁੱਛ ਪੁੱਛ, ਗੁੱਲੀ ਡੰਡਾ, ਪਿੱਠੂ ਔਰ ਪਿੱਚੂ ਬੋਕਰੀ, ਅੱਡੀ ਛੜੱਪਾ, ਕੂਕਾ ਕਾਂਗੜੇ, ਅਖਰੋਟ ਤੇ ਸ਼ੱਕਰ ਭਿੱਜੀ ਖੇਡਾਂ ਵੀ ਖੇਡਦੇ ਹਨ। ਹੁਣ ਹੈਗੇ ਆ ਸਾਡੇ ਨੌਜਵਾਨਾਂ ਦੇ ਵਿੱਚ ਜਿਹੜੀਆਂ ਖੇਡਾਂ ਖੇਡੀਆਂ ਜਾਂਦੀਆਂ, ਉਹਨਾਂ ਦਾ ਜ਼ਿਕਰ ਕਰਾਂਗੇ। ਅਤੇ ਸਭ ਤੋਂ ਪਹਿਲਾਂ ਨੌਜਵਾਨ ਜਿਹੜੇ ਕੁਸ਼ਤੀ ਖੇਡਦੇ ਨੇ, ਠੀਕ ਹੈ। ਕੁਸ਼ਤੀਆਂ ਪੁਰਾਣੇ ਸਮੇਂ ਤੋਂ ਹੀ ਖਿੱਚ ਦਾ ਕੇਂਦਰ ਰਹੀਆਂ ਹਨ ਅਤੇ ਪਿੰਡ ਵਿੱਚ ਹਰ ਸਾਲ ਛਿੰਝਾਂ ਅਤੇ ਮੇਲਿਆਂ ਵਿੱਚ ਕੁਸ਼ਤੀਆਂ ਦੇ ਮੁਕਾਬਲੇ ਹੁੰਦੇ ਹਨ, ਜਿਨ੍ਹਾਂ ਤੋਂ ਪੰਜਾਬੀ ਗੱਭਰੂਆਂ ਨੂੰ ਸਾਹਸ, ਸ਼ਕਤੀ ਅਤੇ ਉਤਸ਼ਾਹ ਪ੍ਰਾਪਤ ਹੁੰਦਾ ਹੈ। ਪੰਜਾਬ ਦੀ ਧਰਤੀ 'ਤੇ ਗਾਮਾ, ਗੂੰਗਾ, ਮਿਹਰਦੀਨ, ਕੇਸਰ ਸਿੰਘ ਅਤੇ ਦਾਰਾ ਸਿੰਘ ਵਰਗੇ ਪਹਿਲਵਾਨ ਪੈਦਾ ਹੋਏ ਹਨ। ਹੁਣ ਜਿਹੜੀ ਦੂਜੀ ਖੇਡ ਖੇਡੀ ਜਾਂਦੀ ਹੈ, ਉਹ ਹੈਗੀ ਕਬੱਡੀ। ਕਬੱਡੀ ਪੰਜਾਬੀਆਂ ਦੀ ਲੋਕ ਖੇਡ ਹੈ, ਜਿਸ ਤੋਂ ਇਹਨਾਂ ਦੇ ਸੁਭਾਅ ਅਤੇ ਬਲ ਦਾ ਪ੍ਰਗਟਾਵਾ ਹੁੰਦਾ ਹੈ। ਲੰਮੀ ਕੌਡੀ, ਗੂੰਗੀ ਕੌਡੀ ਅਤੇ ਸੋਚੀ ਪੱਕੀ ਕਬੱਡੀ ਦੀਆਂ ਹਰਮਨ ਪਿਆਰੀਆਂ ਕਿਸਮਾਂ ਹਨ। ਅੱਜ ਕੱਲ੍ਹ ਇਹਨਾਂ ਦੀ ਥਾਂ ਨੈਸ਼ਨਲ ਸਟਾਈਲ ਕਬੱਡੀ ਪ੍ਰਸਿੱਧ ਹੈ। ਛਪਾਰ ਦੇ ਮੇਲੇ ਵਿੱਚ ਸੋਚੀ ਪੱਕੀ ਦੇ ਪ੍ਰਸਿੱਧ ਮੁਕਾਬਲੇ ਹੁੰਦੇ ਹਨ। ਇਹ ਖੇਡ ਬਾਕਸਿੰਗ ਨਾਲ ਮਿਲਦੀ ਜੁਲਦੀ ਹੈ, ਠੀਕ ਹੈ। ਇਸ ਤੋਂ ਬਾਅਦ ਜਿਹੜਾ ਹੈਗਾ ਖਿੱਦੋ ਖੁੰਡੀ ਅਤੇ ਲੂਣ ਤੇ ਲੱਲੇ, ਠੀਕ ਹੈ, ਇਹ ਖੇਡ ਖੇਡੀ ਜਾਂਦੀ ਹੈ। ਇਹ ਖੇਡਾਂ ਕਿੱਕਰਾਂ ਅਤੇ ਬੇਰੀਆਂ ਦੀਆਂ ਖੁੰਡੀਆਂ ਨਾਲ ਖੇਡੀਆਂ ਜਾਂਦੀਆਂ ਹਨ, ਠੀਕ ਹੈ। ਜਿੱਥੇ ਕਿੱਕਰ ਅਤੇ ਬੇਰੀ ਉੱਗੇ ਹੁੰਦੇ ਨੇ ਦਰੱਖਤ, ਉਹਨਾਂ ਦੀਆਂ ਜੜ੍ਹਾਂ ਉਹ ਕਾਫੀ ਸਟਰੋਂਗ ਹੁੰਦੀਆਂ, ਜਿਹੜੇ ਧਰਤੀ ਤੋਂ ਬਾਹਰ ਨਿਕਲੀਆਂ ਹੁੰਦੀਆਂ ਨੇ, ਤਾਂ ਉਹਨਾਂ ਦੇ ਆਲੇ ਦੁਆਲੇ ਖੇਡਿਆ ਜਾਂਦਾ, ਠੀਕ ਹੈ। ਖਿੱਦੋ ਖੁੰਡੀ ਦੀ ਥਾਂ ਹੁਣ ਹਾਕੀ ਨੇ ਲੈ ਲਈ ਹੈ। ਲਾਲਿਆਂ ਦੀ ਖੇਡ ਪਿੰਡੋਂ ਬਾਹਰ ਖੇਡੀ ਜਾਂਦੀ ਹੈ। ਇਸ ਵਿੱਚ ਖਿਡਾਰੀਆਂ ਦੀ ਗਿਣਤੀ ਨਿਸ਼ਚਿਤ ਨਹੀਂ ਹੁੰਦੀ। ਸਾਰੇ ਖਿਡਾਰੀ ਤਿੰਨ ਤਿੰਨ, ਚਾਰ ਚਾਰ ਮੀਟਰ ਦੇ ਫਾਸਲੇ ਉੱਤੇ ਤਿੰਨ ਚਾਰ ਇੰਚ ਲੰਮੇ, ਚੌੜੇ ਅਤੇ ਡੂੰਘੇ ਟੋਏ ਪੁੱਟਦੇ ਹਨ, ਜਿਨ੍ਹਾਂ ਨੂੰ ਲੱਲੇ ਕਿਹਾ ਜਾਂਦਾ ਹੈ। ਇਹਨਾਂ ਵਿੱਚ ਸਾਰੇ ਖਿਡਾਰੀ ਆਪਣੀਆਂ ਖੁੰਡੀਆਂ ਨੂੰ ਰੱਖ ਕੇ ਖੜ੍ਹੇ ਹੋ ਜਾਂਦੇ ਹਨ। ਇੱਕ ਖਿਡਾਰੀ ਖਿੱਦੋ ਨੂੰ ਟੱਲਾ ਮਾਰਦਾ ਹੈ।
ਤੇ ਦਾਈ ਵਾਲਾ ਖਿੱਦੋ ਨੂੰ ਦੌੜ ਕੇ ਫੜਦਾ ਹੈ ਅਤੇ ਨੇੜੇ ਦੇ ਖਿਡਾਰੀ ਨੂੰ ਜ਼ੋਰ ਨਾਲ ਮਾਰਦਾ ਹੈ। ਜੇਕਰ ਖਿੱਦੋ ਖਿਡਾਰੀ ਨੂੰ ਲੱਗ ਜਾਂਦੇ ਸਿਰ ਦਾਈ ਆ ਜਾਂਦੀ ਹੈ। ਦਾਈ ਦਾ ਮਤਲਬ ਟਰਨ ਆ ਜਾਂਦੀ ਹੈ। ਉਹ ਆਪਣਾ ਖੁੰਡਾ ਤੇ ਲੱਲਾ ਦਾਈ ਵਾਲੇ ਨੂੰ ਸੌਂਪ ਦਿੰਦਾ ਹੈ। ਖੇਡ ਨੂੰ ਜਾਰੀ ਰੱਖਣ ਲਈ ਖਿਡਾਰੀ ਆਪਣੇ ਲੱਲੇ ਛੱਡ ਕੇ ਖਿੱਦੋ ਮਗਰ ਦੌੜਦੇ ਹਨ। ਜੇਕਰ ਦਾਈ ਵਾਲਾ ਕਿਸੇ ਦੇ ਲੱਲੇ ਵਿੱਚ ਪੈਰ ਰੱਖ ਦੇਵੇ ਤਾਂ ਦਾਈ ਉਸ ਦੇ ਸਿਰ ਆ ਜਾਂਦੀ ਹੈ। ਹੁਣ ਇਹ ਖੇਡ ਤਕਰੀਬਨ ਅਲੋਪ ਹੀ ਹੋ ਚੁੱਕਾ ਹੈ। ਅਲੋਪ ਮਤਲਬ ਗੁੰਮ, ਮਤਲਬ ਹੁਣ ਇਹ ਖੇਡ ਨਹੀਂ ਖੇਡਿਆ ਜਾਂਦਾ। ਹੁਣ ਇਸ ਤੋਂ ਬਾਅਦ ਸਾਡਾ ਆਉਂਦਾ ਅੱਡੀ ਛੜੱਪਾ ਜਾਂ ਅੱਡੀ ਟੱਪਾ। ਇਹ ਜਿਹੜਾ ਖੇਡ ਹੈ, ਇਹ ਕੁੜੀਆਂ ਦੇ ਵਿੱਚ ਖੇਡਿਆ ਜਾਂਦਾ ਹੈ, ਜਿਸ ਨੂੰ ਖੇਡਣ ਲਈ ਉਹ ਦੋ ਟੋਲੀਆਂ ਬਣਾਉਂਦੀਆਂ ਹਨ ਤੇ ਹਰ ਟੋਲੀ ਦੇ ਵਿੱਚ ਚਾਰ ਪੰਜ ਕੁੜੀਆਂ ਹੁੰਦੀਆਂ ਹਨ। ਇਸ ਖੇਡ ਰਾਹੀਂ ਕੁੜੀਆਂ ਵਿੱਚ ਦੌੜਨ, ਉੱਚੀ ਛਲਾਂਗ ਮਾਰਨ ਤੇ ਸਰੀਰਕ ਤਾਕਤ ਨੂੰ ਵਧਾਉਣ ਦਾ ਬਲ ਮਿਲਦਾ ਹੈ। ਅੱਗੇ ਹੈਗਾ ਸ਼ੱਕਰ ਭਿੱਜੀ ਖੇਡ। ਇਹ ਜਿਹੜਾ ਖੇਡ ਹੈ, ਇਹ ਬੇਟਾ ਕੁੜੀਆਂ ਤੇ ਮੁੰਡਿਆਂ ਦੇ ਵਿੱਚ ਦੋਨਾਂ ਵਿੱਚ ਹਰਮਨ ਪਿਆਰਾ ਹੈ। ਇਸ ਵਿੱਚ ਦੋ ਟੋਲੀਆਂ ਬਣਾਈਆਂ ਜਾਂਦੀਆਂ ਹਨ, ਜਿਸ ਵਿੱਚ ਚਾਰ ਚਾਰ ਜਾਂ ਪੰਜ ਪੰਜ ਖਿਡਾਰੀ ਹੁੰਦੇ ਹਨ। ਜਿਸ ਸਿਰ ਦਾਈ ਹੁੰਦੀ ਹੈ, ਉਹ ਇੱਕ ਦੂਜੇ ਦਾ ਲੱਕ ਫੜ ਲੈਂਦੇ ਹਨ ਤੇ ਕੁੱਬੇ ਹੋ ਕੇ ਖੜ੍ਹੇ ਹੋ ਜਾਂਦੇ ਹਨ। ਪਹਿਲਾ ਖਿਡਾਰੀ ਕੰਧ ਜਾਂ ਦਰਖਤ ਨੂੰ ਹੱਥ ਪਾਉਂਦਾ ਹੈ। ਕਈ ਵਾਰੀ ਉਹ ਆਪਣੇ ਗੋਡਿਆਂ ਉੱਤੇ ਹੱਥ ਰੱਖ ਲੈਂਦਾ, ਕਿਉਂਕਿ ਪਹਿਲੇ ਖਿਡਾਰੀ ਨੂੰ ਵੀ ਸਪੋਰਟ ਦੀ ਜ਼ਰੂਰਤ ਹੁੰਦੀ ਹੈ। ਤੇ ਬਾਕੀ ਜਿਹੜੇ ਪਿੱਛੇ ਹੁੰਦੇ ਨਾ, ਇੱਕ ਦੂਜੇ ਦੇ ਲੱਕ ਨੂੰ ਫੜ ਕੇ ਸਪੋ ਮਤਲਬ ਇੱਕ ਟ੍ਰੇਨ ਟਾਈਪ ਬਣਾ ਲੈਂਦੇ ਨੇ, ਠੀਕ ਹੈ। ਦੂਜੀ ਟੋਲੀ ਦਾ ਇੱਕ ਇੱਕ ਖਿਡਾਰੀ ਵਾਰੀ-ਵਾਰੀ ਦੌੜਦਾ ਹੋਇਆ ਆਉਂਦਾ ਹੈ ਤੇ ਟਪੋਸੀ ਮਾਰ ਕੇ, ਟਪੋਸੀ ਮਤਲਬ ਛੜੱਪਾ ਮਾਰ ਕੇ ਕਤਾਰ ਵਿੱਚ ਝੁਕੇ ਹੋਏ ਖਿਡਾਰੀਆਂ ਉੱਤੇ ਚੜ੍ਹ ਜਾਂਦਾ ਹੈ। ਹੇਠਲੇ ਖਿਡਾਰੀ ਝੁਕ ਝੁਕ ਕੇ ਤੇ ਹਿੱਲ ਹਿੱਲ ਕੇ ਉੱਪਰਲੇ ਖਿਡਾਰੀ ਦੇ ਪੈਰ ਧਰਤੀ ਉੱਤੇ ਲਾਉਣ ਦਾ ਯਤਨ ਕਰਦੇ ਨੇ। ਜੇਕਰ ਕਿਸੇ ਖਿਡਾਰੀ ਦਾ ਪੈਰ ਧਰਤੀ ਨੂੰ ਛੂਹ ਜਾਂਦਾ ਹੈ ਜਾਂ ਲੱਗ ਜਾਂਦਾ ਹੈ ਤਾਂ ਸਾਰੀ ਟੋਲੀ ਦੀ ਵਾਰੀ ਕੱਟੀ ਜਾਂਦੀ ਹੈ। ਪਰ ਜੇਕਰ ਕਿਸੇ ਖਿਡਾਰੀ ਦਾ ਪੈਰ ਥੱਲੇ ਨਾ ਲੱਗੇ ਤੇ ਹੇਠਲੀ ਟੋਲੀ ਥੱਕ ਜਾਵੇ ਤਾਂ ਉੱਪਰਲੀ ਟੋਲੀ ਦੇ ਖਿਡਾਰੀ ਪੁੱਛਦੇ ਹਨ, ਸ਼ੱਕਰ ਭਿੱਜੀ ਕਿ ਨਾ? ਜੇਕਰ ਹੇਠਲੀ ਟੋਲੀ ਕਹਿ ਦੇਵੇ ਹਾਂ, ਤਾਂ ਉਹਨਾਂ ਦੀ ਵਾਰੀ ਖਤਮ ਹੋ ਜਾਂਦੀ ਹੈ ਤੇ ਉੱਪਰਲੇ ਖਿਡਾਰੀ ਹੇਠਾਂ ਉਤਰ ਜਾਂਦੇ ਹਨ ਤੇ ਹੇਠਲੇ ਪਹਿਲਾਂ ਦੀ ਤਰ੍ਹਾਂ ਝੁਕੇ ਹੋਏ ਖਿਡਾਰੀਆਂ ਉੱਪਰ ਬੈਠ ਜਾਂਦੇ ਹਨ ਤੇ ਇਸ ਤਰ੍ਹਾਂ ਇਹ ਜਿਹੜਾ ਖੇਡ ਹੈ ਚੱਲਦਾ ਰਹਿੰਦਾ ਹੈ। ਡੰਡ ਪਲਾਂਗੜਾ ਜਾਂ ਪੀਲ ਪਲਿੰਗੜ ਜਾਂ ਡੰਡਾ ਡੁੱਕ ਗਰਮੀਆਂ ਵਿੱਚ ਪਿੱਪਲਾਂ, ਬੋਹੜਾਂ ਤੇ ਟਾਹਲੀਆਂ ਦੇ ਰੁੱਖਾਂ ਹੇਠ ਖੇਡੀਆਂ ਜਾਂਦੀਆਂ ਹਨ। ਇਹ ਖੇਡ ਖੇਡਣ ਵਾਸਤੇ ਪੁੱਗਿਆ ਜਾਂਦਾ ਹੈ। ਖਿਡਾਰੀ ਪੁੱਗ ਜਾਂਦਾ, ਉਹ ਉੱਥੇ ਖੜ੍ਹਾ ਰਹਿੰਦਾ ਤੇ ਬਾਕੀ ਸਾਰੇ ਦਰਖਤ ਉੱਤੇ ਚੜ੍ਹ ਜਾਂਦੇ ਨੇ। ਹੇਠ ਇੱਕ ਸਰਕਲ ਬਣਾਇਆ ਜਾਂਦਾ ਹੈ ਤੇ ਉਹਦੇ ਵਿੱਚ ਦੋ ਕੁ ਫੁੱਟ ਦਾ ਇੱਕ ਡੰਡਾ ਰੱਖਿਆ ਜਾਂਦਾ ਹੈ। ਰੁੱਖ ਤੋਂ ਹੇਠਾਂ ਉਤਰ ਕੇ ਇੱਕ ਖਿਡਾਰੀ ਜਿਹੜਾ ਉਹ ਸਰਕਲ ਦੇ ਵਿੱਚ ਡੰਡਾ ਚੁੱਕ ਕੇ ਆਪਣੀ ਲੱਤ ਹੇਠਾਂ ਘੁਮਾਉਂਦਾ ਹੋਇਆ ਦੂਰ ਸੁੱਟ ਕੇ ਮੁੜ ਦਰਖਤ ਉੱਤੇ ਚੜ੍ਹ ਜਾਂਦਾ ਹੈ। ਦਾਈ ਵਾਲਾ ਦੌੜ ਕੇ ਡੰਡੇ ਨੂੰ ਚੁੱਕ ਕੇ ਮੁੜ ਦਾਇਰੇ ਵਿੱਚ ਰੱਖ ਦਿੰਦਾ ਤੇ ਬਾਕੀ ਖਿਡਾਰੀਆਂ ਨੂੰ ਛੂਹਣ ਲਈ ਰੁੱਖ ਉੱਤੇ ਚੜ੍ਹ ਜਾਂਦਾ ਹੈ। ਦੂਜੇ ਖਿਡਾਰੀ ਟਾਹਣੀਆਂ ਨਾਲ ਲਮਕ ਕੇ ਹੇਠਾਂ ਛਾਲਾਂ ਮਾਰਦੇ ਹਨ ਤੇ ਡੰਡੇ ਨੂੰ ਚੁੱਕ ਕੇ ਚੁੰਮਦੇ ਹਨ। ਜਿਸ ਖਿਡਾਰੀ ਨੂੰ ਦਾਈ ਵਾਲਾ ਡੰਡਾ ਚੁੰਮਣ ਤੋਂ ਪਹਿਲਾਂ ਹੱਥ ਲਾ ਦੇਵੇ, ਦਾਈ ਉਸ ਦੇ ਸਿਰ ਆ ਜਾਂਦੀ ਹੈ ਤੇ ਇਸ ਤਰ੍ਹਾਂ ਇਹ ਖੇਡ ਜਿਹੜਾ ਅੱਗੇ ਚੱਲਦਾ ਰਹਿੰਦਾ ਹੈ।
ਫਿਰ ਇਸ ਤੋਂ ਬਾਅਦ ਹੈਗਾ ਬਾਂਦਰ ਕਿਲਾ। ਬਾਂਦਰ ਕਿਲਾ ਖੇਡ ਆਮ ਕਰਕੇ ਸਰਦੀਆਂ ਦੀ ਰੁੱਤ ਵਿੱਚ ਖੇਡਿਆ ਜਾਂਦਾ ਹੈ। ਇਹ ਖੇਡ ਜਿਹੜਾ ਮੁੰਡੇ ਤੇ ਕੁੜੀਆਂ ਰਲ ਕੇ ਖੇਡਦੇ ਹਨ। ਇਸ ਖੇਡ ਇਸ ਵਿੱਚ ਖਿਡਾਰੀਆਂ ਦੀ ਗਿਣਤੀ ਨਿਸ਼ਚਿਤ ਨਹੀਂ ਹੁੰਦੀ। ਮੈਦਾਨ ਵਿੱਚ ਇੱਕ ਕਿੱਲਾ ਗੱਡ ਕੇ ਉਸ ਨਾਲ ਤਿੰਨ ਚਾਰ ਮੀਟਰ ਲੰਮੀ ਰੱਸੀ ਬੰਨ੍ਹੀ ਜਾਂਦੀ ਹੈ। ਕਿੱਲੇ ਦੁਆਲਾ ਖਿਡਾਰੀ ਆਪਣੀਆਂ ਜੁੱਤੀਆਂ ਦਾ ਢੇਰ ਰੱਖ ਲੈਂਦੇ ਹਨ ਤੇ ਖਿਡਾਰੀ ਚੌਹਾਂ ਪਾਸਿਆਂ ਤੋਂ ਜੁੱਤੀਆਂ ਚੁੱਕਣ ਦਾ ਯਤਨ ਕਰਦੇ ਹਨ ਤੇ ਜਿਹਦੀ ਵਾਰੀ ਹੋਵੇ ਜਾਂ ਜਿਹਦੀ ਦਾਈ ਹੋਵੇ, ਉਹਨਾਂ ਨੂੰ ਹੱਥ ਲਾ ਲਾ ਕੇ ਛੂੰਹਦਾ ਹੈ। ਜਿਸ ਨੂੰ ਉਹ ਛੂਹ ਲਵੇ ਤੇ ਇਸ ਤਰ੍ਹਾਂ ਉਹਦੇ ਸਿਰ 'ਤੇ ਵਾਰੀ ਆ ਜਾਂਦੀ ਹੈ ਜਾਂ ਦਾਈ ਆ ਜਾਂਦੀ ਹੈ। ਜੇਕਰ ਉਹ ਛੂਹ ਨਾ ਸਕੇ ਤੇ ਸਾਰੀਆਂ ਜੁੱਤੀਆਂ ਚੁੱਕ ਕੇ ਕਿੱਲੇ ਦੇ ਕੋਲ ਹੀ ਲਾਈਨ ਬਣਾ ਕੇ ਖੜ੍ਹੇ ਹੋ ਜਾਂਦੇ ਹਨ। ਜਦੋਂ ਤੱਕ ਦਾਈ ਵਾਲਾ ਕਿੱਲੇ ਕੋਲ ਪੁੱਜ ਕੇ ਮੁੜ ਰੱਸੀ ਨਹੀਂ ਫੜ ਲੈਂਦਾ, ਤਦ ਤੱਕ ਉਸਦੇ ਸਿਰ ਉੱਤੇ ਜੁੱਤੀਆਂ ਵਰ੍ਹਦੀਆਂ ਰਹਿੰਦੀਆਂ ਹਨ। ਬੱਚੇ ਫਿਰ ਜੁੱਤੀਆਂ ਕਿੱਲੇ ਕੋਲ ਰੱਖ ਦਿੰਦੇ ਨੇ ਤੇ ਜਦ ਤੱਕ ਉਹ ਕਿਸੇ ਨੂੰ ਛੂਹ ਨਾ ਲੈਣ, ਦਾਈ ਉਸੇ ਦੇ ਸਿਰ ਰਹਿੰਦੀ ਹੈ। ਅੱਜ ਕੱਲ੍ਹ ਇਹ ਸਾਰੀਆਂ ਖੇਡਾਂ ਲੋਕ ਜੀਵਨ ਵਿੱਚੋਂ ਅਲੋਪ ਹੋ ਗਈਆਂ ਹਨ। ਅੱਜ ਨਾ ਤਾਂ ਪਿੰਡਾਂ ਵਿੱਚ ਖੇਡਣ ਲਈ ਜੂਹਾਂ ਹਨ ਤੇ ਨਾ ਹੀ ਕਿਸੇ ਕੋਲ ਵਿਹਲ। ਇਹ ਖੇਡਾਂ ਸਾਡੇ ਗੌਰਵਮਈ ਵਿਰਸਾ ਹਨ। ਇਹਨਾਂ ਦੀ ਸੰਭਾਲ ਤੇ ਸੁਰਜੀਤੀ ਬਹੁਤ ਜ਼ਰੂਰੀ ਹੈ, ਕਿਉਂਕਿ ਇਹ ਖੇਡਾਂ ਹੀ ਸਾਨੂੰ ਸਾਡੇ ਸ਼ਕਤੀਸ਼ਾਲੀ ਵਿਰਸੇ ਨਾਲ ਜੋੜਦੀਆਂ ਹਨ। ਠੀਕ ਹੈ ਬੇਟਾ, ਇਸ ਤਰ੍ਹਾਂ ਇਹ ਸਾਰ ਤੁਸੀਂ ਜ਼ਰੂਰ ਸੁਣ ਲੈਣਾ ਤਾਂ ਜੋ ਕੁਐਸਚਨ ਆਨਸਰ ਕਰਨ ਵਿੱਚ ਸਾਨੂੰ ਕੋਈ ਵੀ ਮੁਸ਼ਕਲ ਨਾ ਆਵੇ। ਤੇ ਮਿਲਦੇ ਹਾਂ ਨੈਕਸਟ ਵੀਡੀਓ 'ਚ। Take care.